Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
Indian TV News ਤੇ ਮੈਂ ਹਾਂ ਤੀਰ ਸਿੰਘ ਸਨੀਰ। Indian TV News ਦੀ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਵੱਖ-ਵੱਖ ਗੁਰਧਾਮਾਂ ਦੇ, ਗੁਰਦੁਆਰਿਆਂ ਦੇ, ਮੰਦਰਾਂ ਦੇ ਦਰਸ਼ਨ ਕਰਾਈਏ। ਤਾਂ ਇਸ ਵਕਤ ਅਸੀਂ ਦਰਸ਼ਨ ਕਰਾ ਰਹੇ ਹਾਂ ਬਾਬਾ ਰਾਮਦੇਵ ਜੀ, ਜਿਨ੍ਹਾਂ ਨੇ ਜਿਉਂਦੇ ਹੀ ਸਮਾਧੀ ਲਾਤੀ ਸੀ। ਬੀਕਾਨੇਰ ਤੋਂ ਤਕਰੀਬਨ 225-30 ਕਿਲੋਮੀਟਰ ਵਾਟ ਹੈ। ਤਾਂ ਇਸ ਵਕਤ ਅਸੀਂ ਉਸ ਮੰਦਿਰ ਦੇ ਵਿੱਚ ਪਹੁੰਚ ਗਏ। ਤਾਂ ਇਸ ਵਕਤ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਮੰਦਿਰ ਦੇ, ਜਿੱਥੇ ਬਾਬਾ ਰਾਮਦੇਵ ਜੀ ਦੀ ਸਮਾਧੀ ਬਣੀ ਹੋਈ ਹੈ। ਤੇ ਆਓ ਦਰਸ਼ਨ ਕਰਦੇ ਹਾਂ ਬਾਬਾ ਰਾਮਦੇਵ ਜੀ ਦੇ ਮੰਦਿਰ ਦੇ। ਸੰਗਤ ਜੀ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਬਾਬਾ ਰਾਮਦੇਵ ਦੀ ਸਮਾਧੀ ਦੇ। ਤੇ ਇਸ ਵਕਤ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਸਕਦੇ ਹੋ ਤੇ ਦਰਸ਼ਨ ਕਰ ਰਹੇ ਹੋ ਬਾਬਾ ਰਾਮਦੇਵ ਜੀ ਦੀ ਸਮਾਧੀ ਦੇ। ਤਸਵੀਰਾਂ ਤੁਸੀਂ ਦਰਸ਼ਨ ਕਰ ਰਹੇ ਹੋ, ਬਾਬਾ ਰਾਮਦੇਵ ਦੇ ਦੋ ਬੇਟੇ ਸਨ, ਤਾਂ ਇਹ ਉਹਨਾਂ ਦੀਆਂ ਸਮਾਧੀਆਂ ਨੇ, ਬਾਬਾ ਦੇਵ ਰਾਮ ਜੀ। ਤਾਂ ਉਹਨਾਂ ਦੀਆਂ ਇਹ ਤਸਵੀਰਾਂ, ਦਰਸ਼ਨ ਤੇ ਉਹਨਾਂ ਦੀਆਂ ਸਮਾਧੀਆਂ ਬਣੀਆਂ। ਜੀ, ਇਸ ਵਕਤ ਤੁਸੀਂ ਦਰਸ਼ਨ ਕਰ ਰਹੇ ਹੋ ਡਾਲੀ ਬਾਈ ਦੇ, ਤੇ ਜਿਹੜੀ ਬਾਬਾ ਰਾਮਦੇਵ ਜੀ ਦੀ ਭੈਣ ਸੀ ਤੇ ਛੋਟੀ ਉਮਰੇ 14 ਸਾਲ ਦੇ ਵਿੱਚ ਜਿਉਂਦਾ ਹੀ ਇਸ ਜਗ੍ਹਾ ਤੇ ਜਿਹੜੀ ਸਮਾਧੀ ਲੈ ਰਹੀ ਸੀ ਤੇ ਦਰਸ਼ਨ ਕਰ ਰਹੇ ਹੋ ਤੁਸੀਂ। ਇਸੇ ਹੀ ਸਥਾਨ ਦੇ ਉੱਤੇ ਜਿਹੜੀ ਸਮਾਧੀ ਲਿੱਤੀ ਗਈ ਜਿਉਂਦਿਆਂ ਹੀ, ਤਾਂ ਇਸ ਵਕਤ ਦਰਸ਼ਨ ਕਰ ਰਹੇ ਹੋ ਤੁਸੀਂ। ਤਾਂ ਸੰਗਤ ਜੀ, ਦਰਸ਼ਨ ਕਰ ਰਹੇ ਹੋ ਝੂਲੇ ਦੇ। ਤਾਂ ਇਹ ਦੱਸਿਆ ਜਾਂਦਾ ਕਿ ਇਸ ਸਥਾਨ ਦੇ ਉੱਤੇ ਬਾਬਾ ਰਾਮਦੇਵ ਜੀ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਤੇ ਪ੍ਰਮਾਤਮਾ ਉਹਨਾਂ ਦੇ ਉੱਤੇ ਕਿਰਪਾ ਕਰ ਦਿੰਦਾ, ਇਸ ਝੂਲੇ ਨੂੰ ਝੁਲਾਉਂਦੇ ਨੇ ਤਾਂ ਉਹਨਾਂ ਦੇ ਉੱਪਰ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ। ਹਵਨ ਕੁੰਡ ਉੱਤੇ, ਤਾਂ ਇਸੇ ਹਵਨ ਕੁੰਡ ਦੇ ਵਿੱਚ ਦੇਸੀ ਘਿਓ ਪਾਇਆ ਜਾਂਦਾ ਹੈ ਤੇ ਹੋਰ ਸਮੱਗਰੀ ਹੈ ਜਿਹੜੀ ਉਹ ਇੱਥੇ ਪਾਈ ਜਾਂਦੀ। ਤਾਂ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਇਸੇ ਹਵਨ ਕੁੰਡ ਦੇ ਵਿੱਚੋਂ ਅਗਨੀ ਲੈ ਕੇ ਜਿਹੜੀ ਸ਼ਾਮ ਨੂੰ ਆਰਤੀ ਹੁੰਦੀ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਉਹ ਵੀ ਤਸਵੀਰਾਂ ਦਿਖਾ ਦੇਣ ਬਾਬਾ ਰਾਮਦੇਵ ਜੀ ਦੇ ਸਮੇਂ ਦੇ। ਜਿਹੜੇ ਦਰਖਤ ਆ, ਉਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਹ ਸਮੇਂ ਦਾ ਪੁਰਾਣਾ ਪ੍ਰਾਚੀਨ ਦਰਖਤ ਹੈ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ। ਤਾਂ ਕਿਹਾ ਜਾਂਦਾ ਕਿ ਜਦੋਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਆ ਤਾਂ ਲੋਕ ਜਿਹੜੇ ਨੇ, ਸੰਗਤ ਹੈ, ਉਹ ਘੋੜੇ ਬਣਾ ਕੇ ਇਸ ਸਥਾਨ ਦੇ ਉੱਪਰ ਬਾਬਾ ਜੀ ਦੇ ਚੜਾਉਂਦੇ ਨੇ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਤੁਹਾਨੂੰ ਤਸਵੀਰਾਂ ਵੀ ਦਿਖਾ ਦੇਵਾਂ ਕਿ ਚਾਂਦੀ ਦੇ ਜਿਹੜੇ ਘੋੜੇ ਆ ਇੱਥੇ ਚੜਾਏ ਗਏ ਨੇ ਬਾਬਾ ਜੀ ਦੇ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਨੇ, ਚਾਂਦੀ ਦੇ ਘੋੜੇ ਵੀ ਇੱਥੇ ਚੜਾਏ ਗਏ ਨੇ। ਤੇ ਇਸ ਵਕਤ ਆਰਤੀ ਦਾ ਟਾਈਮ ਹੋ ਗਿਆ, ਤੁਸੀਂ ਦਰਸ਼ਨ ਕਰ ਸਕਦੇ ਹੋ ਆਰਤੀ ਦੇ। ਤਾਂ ਸ਼ਾਮ ਦਾ ਜਿਹੜਾ ਟਾਈਮ ਆ ਉਹ ਆਰਤੀ ਦਾ, ਜਿਹੜੀਆਂ ਸੰਗਤਾਂ ਨੇ ਉਹ ਵੀ ਪਹੁੰਚਦੇ ਆ। ਤੇ ਤਸਵੀਰਾਂ ਦੱਸ ਦੀ ਆਰਤੀ ਦਾ ਜਿਹੜਾ ਟਾਈਮ ਹੈ, ਆਰਤੀ ਦੇ ਦਰਸ਼ਨ ਕਰ ਸਕਦੇ ਹੋ। ਇੰਡੀਅਨ ਟੀਵੀ ਨਿਊਜ਼ ਤੇ ਮੈਂ ਤੀਰਥ ਸਿੰਘ ਸਨੇਰ। ਤੁਹਾਨੂੰ ਪਤਾ ਕਿ ਜੇ ਇੰਡੀਅਨ ਟੀਵੀ ਨਿਊਜ਼ ਦੀ ਜਿਹੜੀ ਟੀਮ ਹੈ ਉਹ ਤੁਹਾਨੂੰ ਵੱਖ-ਵੱਖ ਧਰਮਾਂ ਦੇ ਦਰਸ਼ਨ ਕਰਾ ਰਹੇ ਆ। ਤਾਂ ਇਸ ਵਕਤ ਸਾਡੇ ਨਾਲ ਬਾਬਾ ਰਾਮਦੇਵ ਦੀ 18ਵੀਂ ਪੀੜ੍ਹੀ ਸਾਡੇ ਨਾਲ ਆ। ਬਾਬਾ ਜੀ, ਤੁਹਾਡਾ ਸਵਾਗਤ ਹੈ।
मेरा आपका भी बहुत बहुत स्वागत है।
ਹਾਂਜੀ, ਤੇ ਬਾਬਾ ਜੀ, ਗੱਲ ਕਰੀਏ ਬਾਬਾ ਰਾਮਦੇਵ ਜੀ, ਬਾਬਾ ਰਾਮਦੇਵ ਜੀ ਕੌਣ ਸੀ?
बाबा रामदेव जी थे अजमाल जी के पुत्र।
ਚਲੋ ਜੀ।
अजमाल जी तंवर राजपूत थे और बाबा के दो वंशज थे, पुत्र हैं।
ਜੀ, ਬਾਬਾ ਜੀ ਕੇ ਦੋ ਪੁੱਤਰ।
दो पुत्र हैं, साधो जी और देवराज जी। देवराज जी का तो ये रामदेवरा है, साधो जी का यहाँ से 12 किलोमीटर दूर गांव बसा हुआ है साधो जी।
ਤੇ ਗੱਲ ਕਰੀਏ ਆਪਾਂ ਵੀ ਜਿਹੜੀ ਹੁਣ 18ਵੀਂ ਪੀੜ੍ਹੀ ਚੱਲ ਰਹੀ ਹੈ, ਉਹ ਅੰਸ਼ ਵੰਸ਼ ਜਿਹੜੀ ਹੈ ਤਾਂ ਉਹ ਇੱਥੇ ਆਉਂਦੀ?
हाँ, 18वीं के 22वीं पीढ़ी यहीं पे निवास करती है।
ਕਿੰਨੇ ਕੁ ਸੰਗਤ ਜਿਹੜੀ ਦਰਸ਼ਨ ਕਰਦੀ?
संगत बहुत है, पूरे भारत से आते हैं, विदेश से भी आते हैं।
ਜੀ, ਤਾਂ ਤੁਹਾਨੂੰ ਕਿੱਦਾਂ ਦਾ ਪ੍ਰੋਗਰਾਮ ਲੱਗਿਆ ਤੁਸੀਂ?